ਸਵੇਰ ਦੇ ਚਾਰ ਵਜੇ ਨੇ, ਅਚਾਨਕ ਤੁਹਾਡੇ ਪਿਤਾ ਜੀ ਤੁਹਾਨੂੰ ਉਠਾਉਂਦੇ ਨੇ ਤੇ ਕਹਿ ਰਹੇ ਨੇ ਕਿ ਉਹਨਾਂ ਨੂੰ ਇੱਕਦਮ ਘਬਰਾਹਟ ਹੋਣ ਲੱਗ ਪਈ ਆ, ਇੱਕਦਮ ਸਾਹ ਲੈਣ 'ਚ ਤਕਲੀਫ ਆ, ਜਾਂ ਉਹਨਾਂ ਨੂੰ ਕੁਝ ਸਮਝ ਨਹੀਂ ਆ ਰਹੀ, ਇਸ ਤਰ੍ਹਾਂ ਜਿਸ ਤਰ੍ਹਾਂ ਸਿਰ 'ਚ ਕੁਝ ਚੱਲ ਰਿਹਾ ਆ, ਜਾਂ ਉਹ ਕੰਪਲੇਂਟ ਕਰਦੇ ਨੇ ਕਿ ਮੇਰੇ ਖੱਬੇ ਮੋਢੇ 'ਚ ਦਰਦ ਆ, ਮੇਰੇ ਛਾਤੀ 'ਚ ਦਰਦ ਆ, ਮੇਰੇ ਜਬਾੜੇ 'ਚ ਦਰਦ ਆ, ਮੇਰੀ ਖੱਬੀ ਅਰਕ ਨੂੰ ਦਰਦ ਹੋ ਰਹੀ ਆ, ਮੇਰੇ ਖੱਬੀ ਬਾਂਹ 'ਚ ਦਰਦ ਆ, ਜਾਂ ਮੈਨੂੰ ਉਲਟੀ ਆਉਣ ਪੈ ਰਹੀ ਆ, ਜਾਂ ਇਸ ਤਰ੍ਹਾਂ ਲੱਗਦਾ ਜਿਸ ਤਰ੍ਹਾਂ ਮੇਰੀ ਛਾਤੀ ਤੇ ਕੋਈ ਦਬਾਅ ਪਾ ਰਿਹਾ ਆ। ਸਤਿ ਸ੍ਰੀ ਅਕਾਲ ਜੀ। ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਗੱਲ ਕਰਾਂਗਾ ਕਿ Heart Attack ਦੇ ਕੀ ਚਿੰਨ੍ਹ ਹੋ ਸਕਦੇ ਨੇ, ਕੀ ਲੱਛਣ ਹੋ ਸਕਦੇ ਨੇ, ਤੁਸੀਂ ਕਿਵੇਂ ਪਛਾਣੋ ਔਰ ਫੌਰੀ ਤੌਰ ਤੇ ਘਰ ਵਿੱਚ ਬੈਠਿਆਂ ਹੀ ਕੀ ਕੀਤਾ ਜਾਏ ਤਾਂ ਕਿ ਵਿਅਕਤੀ ਦੀ ਜ਼ਿੰਦਗੀ ਬਚਾਈ ਜਾ ਸਕੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਇਹਦੇ ਬੇਸਿਕਸ ਦੀ। ਬੇਸਿਕਸ ਇਹ ਨੇ ਕਿ ਅੱਜ ਦੇ ਜ਼ਮਾਨੇ 'ਚ ਕੋਈ ਵੀ ਵਿਅਕਤੀ ਜੇ ਚਾਲੀ ਸਾਲ ਤੋਂ ਉੱਤੇ ਆ ਤਾਂ ਉਸ ਨੂੰ ਬਲੱਡ ਪ੍ਰੈਸ਼ਰ ਦੀ ਜੇ ਸ਼ਿਕਾਇਤ ਹੈਗੀ ਆ ਤਾਂ ਉਸ ਨੂੰ ਕਿਸੇ ਵਕਤ ਵੀ ਕੋਈ ਪ੍ਰੋਬਲਮ ਆ ਸਕਦੀ ਹੈ ਜੇ ਉਹ ਰੈਗੂਲਰ ਚੈੱਕਅਪ ਨਹੀਂ ਕਰਾ ਰਿਹਾ। ਔਰ ਅੱਜ ਕੱਲ੍ਹ ਤੇ ਕਈ ਵਾਰ ਹਾਰਟ ਅਟੈਕਸ ਤੀਹ ਬੱਤੀ ਸਾਲ ਦੀ ਏਜ 'ਚ ਵੀ ਹੋ ਰਹੇ ਨੇ ਬੜੇ ਯੰਗ ਲੋਕਾਂ ਨੂੰ, ਜੋ ਕਿ ਇੱਕ ਬੜੀ ਸੀ ਬੜੀ ਹੀ ਖਤਰਨਾਕ ਡਿਵੈਲਪਮੈਂਟ ਆ। ਔਰ ਕਈ ਵਾਰ ਇਹ ਬਿਨਾਂ ਕਿਸੇ ਅਗਾਊਂ ਚੇਤਾਵਨੀ ਤੋਂ ਆਉਂਦੇ ਨੇ, ਮਤਲਬ ਬੰਦੇ ਨੂੰ ਕੋਈ ਪ੍ਰੋਬਲਮ ਹੀ ਨਹੀਂ ਆ, ਬੰਦਾ ਆਪਣੀ ਜ਼ਿੰਦਗੀ 'ਚ ਬਿਲਕੁਲ ਨਾਰਮਲ ਤਰੀਕੇ ਨਾਲ ਕੰਮ ਕਰ ਰਿਹਾ ਆ, ਨਾ ਉਹਨੂੰ ਬਲੱਡ ਪ੍ਰੈਸ਼ਰ ਦੀ ਸ਼ਿਕਾਇਤ ਆ, ਨਾ ਸ਼ੂਗਰ ਦੀ ਆ, ਨਾ ਕੋਈ ਸਾਹ ਚੜ੍ਹਦਾ ਆ, ਨਾ ਕਦੀ ਛਾਤੀ 'ਚ ਦਰਦ ਹੋਈ ਆ, ਪਰ ਫਿਰ ਵੀ ਅਚਾਨਕ ਕਈ ਅਸੀਂ ਘਟਨਾਵਾਂ ਸੁਣਦੇ ਆ ਕਿ ਅਟੈਕ ਹੋ ਗਿਆ ਜੀ ਔਰ ਮੰਦਭਾਗੀ ਘਟਨਾ ਵਾਪਰ ਗਈ। ਸੋ ਇਸ ਵੀਡੀਓ 'ਚ ਸਭ ਤੋਂ ਪਹਿਲਾਂ ਮੈਂ ਮੋਟਾ-ਮੋਟਾ ਦੱਸੂੰਗਾ ਕਿ ਇੱਕ ਇਮੀਨੈਂਟ Heart Attack ਦੇ ਕਾਰਨ ਕੀ ਨੇ ਤੇ ਚਿੰਨ੍ਹ ਕੀ ਨੇ ਔਰ ਫੌਰੀ ਤੌਰ ਤੇ ਕੀਤਾ ਕੀ ਜਾਏ। ਸਭ ਤੋਂ ਪਹਿਲਾਂ ਤੇ ਇਹ ਸਮਝੋ ਬੇਸਿਕ ਜਿਹਾ ਕਿ ਜਿਵੇਂ ਸਾਡੇ ਸਰੀਰ ਦੇ ਹਰ ਇੱਕ ਸੈੱਲ ਨੂੰ ਕੰਮ ਕਰਨ ਲਈ ਬਲੱਡ ਦੀ ਲੋੜ ਹੁੰਦੀ ਆ, ਬਲੱਡ ਜੋ ਕਿ ਹਰ ਸੈੱਲ ਤੱਕ ਊਰਜਾ ਦੇ ਸੋਰਸ ਪਹੁੰਚਾਉਂਦਾ ਆ, ਗਲੂਕੋਜ਼, ਫੈਟੀ ਐਸਿਡਸ ਔਰ ਉਹਨੂੰ ਬਾਲਣ ਲਈ ਆਕਸੀਜਨ ਪਹੁੰਚਾਉਂਦਾ ਆ, ਇਹੀ ਬਲੱਡ ਸਾਡੇ ਦਿਲ ਦੇ ਮਸਲ ਸੈੱਲਸ ਨੂੰ ਵੀ ਚਾਹੀਦਾ ਆ। ਜਿਹੜੇ ਦਿਲ ਦੇ ਮਸਲਸ ਹੁੰਦੇ ਨੇ, ਕਾਰਡੀਅਕ ਮਸਲਸ ਹੁੰਦੇ ਨੇ, ਇਹਨਾਂ ਨੂੰ ਵੀ ਬਲੱਡ ਚਾਹੀਦਾ ਆ, ਆਮ ਸਾਡੇ ਸਕੈਲੀਟਲ ਮਸਲਸ ਦੀ ਤਰ੍ਹਾਂ, ਸਭ ਭਾਵ ਸਾਡੇ ਬਾਹਾਂ ਲੱਤਾਂ ਦੇ ਜਿਹੜੇ ਮਸਲਸ ਨੇ ਉਹਨਾਂ ਦੀ ਤਰ੍ਹਾਂ, ਔਰ ਜਿਵੇਂ ਸਾਡੇ ਸਮੂਥ ਮਸਲ ਨੇ, ਸਾਡੇ ਪੇਟ ਦੇ ਮਸਲ ਨੇ ਮੰਨ ਲਓ, ਉਹਨਾਂ ਦੀ ਤਰ੍ਹਾਂ।
ਉਹ ਦਿਲ ਦੇ ਮਸਲਸ ਨੂੰ ਵੀ, ਕਾਰਡੀਅਕ ਮਸਲਸ ਨੂੰ ਵੀ ਬਲੱਡ ਚਾਹੀਦਾ ਆ। ਇਹਦੇ ਲਈ ਕੁਦਰਤ ਨੇ ਦਿਲ ਦੇ ਅਲੱਗ-ਅਲੱਗ ਹਿੱਸਿਆਂ ਨੂੰ ਤਿੰਨ ਮੁੱਖ ਆਰਟਰੀਜ਼ ਸਪਲਾਈ ਕੀਤੀਆਂ ਨੇ, ਜਿਨ੍ਹਾਂ ਨੂੰ ਕੋਰੋਨਰੀ ਆਰਟਰੀਜ਼ ਕਿਹਾ ਜਾਂਦਾ ਆ। ਕੋਰੋਨਰੀ ਇਸ ਕਰਕੇ ਕਿਉਂਕਿ ਉਹ ਦਿਲ ਦੇ ਉੱਤੇ ਇੱਕ ਕਰੋਨਾ ਦੀ ਤਰ੍ਹਾਂ ਸਿੱਟ ਕਰਦੀਆਂ ਨੇ, ਕਿ ਇਦਾਂ ਚਾਰੇ ਪਾਸੇ ਫੈਲੀਆਂ ਨੇ, ਜਿੱਦਾਂ ਕਰੋਨਾ ਹੁੰਦਾ ਹੈ, ਜਿਸ ਤਰ੍ਹਾਂ ਚਾਰੇ ਪਾਸੇ ਨੂੰ ਰੋਸ਼ਨੀ ਦੀਆਂ ਕਿਰਨਾਂ ਨਿਕਲ ਰਹੀਆਂ ਆ ਕਰੋਨਾ ਦੀ ਤਰ੍ਹਾਂ, ਉਹ ਆਰਟਰੀਜ਼ ਦਿਲ ਉੱਤੇ ਇਦਾਂ ਬੈਠੀਆਂ ਨੇ, ਉਹਨਾਂ ਨੂੰ ਕੋਰੋਨਰੀ ਆਰਟਰੀਜ਼ ਬੋਲਿਆ ਜਾਂਦਾ ਆ। ਮੁੱਖ ਤੌਰ ਤੇ ਤਿੰਨ ਨੇ ਔਰ ਗਾਂਹ ਉਹਨਾਂ ਦੀਆਂ ਫਰਦਰ ਛੋਟੀਆਂ ਬ੍ਰਾਂਚੇਸ ਹੁੰਦੀਆਂ ਨੇ। ਅਸੀਂ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ ਕਿ ਹੌਲੀ ਹੌਲੀ ਕੁਝ ਜੇ ਰਿਸਕ ਫੈਕਟਰ ਹੋਣ, ਜਿਹੜੇ ਆਲਰੇਡੀ ਅਸੀਂ ਡਿਸਕਸ ਕੀਤੇ ਆ, ਕਿ ਜਿਵੇਂ ਬਲੱਡ 'ਚ ਹਾਈ ਕੋਲੇਸਟ੍ਰੋਲ ਆ, ਸਟ੍ਰੈਸਫੁਲ ਲਾਈਫ ਆ, ਲਾਈਫ 'ਚ ਚਿੰਤਾ ਪਰੇਸ਼ਾਨੀਆਂ ਬਹੁਤ ਨੇ, ਬਲੱਡ ਪ੍ਰੈਸ਼ਰ ਵੱਧਦਾ ਆ, ਐਲਕੋਹਲ ਲੈਂਦੇ ਹੋ, ਸਮੋਕਿੰਗ ਕਰਦੇ ਹੋ, ਸ਼ੂਗਰ ਹੈਗੀ ਆ, ਹੈਰੀਡਿਟਰੀ 'ਚ ਤੁਹਾਡੀ ਇਹ ਪ੍ਰੋਬਲਮ ਹੈਗੀ ਆ, ਤੁਹਾਡੇ ਇਹ ਫੈਮਿਲੀ 'ਚ ਪ੍ਰੋਬਲਮ ਚੱਲ ਰਹੀ ਆ, ਤਾਂ ਚਾਂਸਸ ਆ ਕਿ ਤੁਹਾਡੀਆਂ ਦਿਲ ਦੀਆਂ ਆਰਟਰੀਜ਼ ਦੇ ਵਿੱਚ ਪਲਾਕ ਡਿਵੈਲਪ ਹੋ ਜੇ, ਭਾਵ ਕੋਲੇਸਟ੍ਰੋਲ ਦਾ ਇੱਕ ਬਲਾਕ ਡਿਵੈਲਪ ਹੋ ਜੇ। ਔਰ ਜਿਉਂ-ਜਿਉਂ ਬਲਾਕ ਵੱਡਾ ਹੁੰਦਾ ਜਾਂਦਾ ਆ, ਕਈ ਵਾਰ ਜ਼ਿਆਦਾ ਬਲੌਕੇਜ ਹੋ ਜੇ ਤਾਂ ਬਲੱਡ ਉਹਦੇ ਵਿੱਚੋਂ ਪਾਸ ਥਰੂ ਨਹੀਂ ਕਰ ਪਾਉਂਦਾ। ਤਾਂ ਫਿਰ ਕੀ ਹੁੰਦਾ ਆ ਕਿ ਉਹ ਆਰਟਰੀ ਦਿਲ ਦੇ ਜਿਸ ਹਿੱਸੇ ਨੂੰ ਬਲੱਡ ਸਪਲਾਈ ਕਰ ਰਹੀ ਹੁੰਦੀ ਆ, ਉਹਨੂੰ ਪੂਰੀ ਮਾਤਰਾ ਦੇ ਵਿੱਚ ਊਰਜਾ ਦੇ ਸੋਰਸ ਤੇ ਆਕਸੀਜਨ ਨਹੀਂ ਮਿਲਦੀ। ਔਰ ਕੀ ਹੁੰਦਾ ਆ ਕਿ ਦਿਲ ਦਾ ਉਹ ਪਾਰਟਿਕੂਲਰ ਹਿੱਸਾ, ਭਾਵ ਜਿਸ ਨੂੰ ਸਪਲਾਈ ਬਲੱਡ ਕਰਨ ਵਾਲੀ ਆਰਟਰੀ 'ਚ ਬਲੌਕੇਜ ਆ ਗਈ ਆ ਲੋੜੋਂ ਵੱਧ, ਉਹਦੇ ਸੈੱਲਸ ਮਰਨ ਲੱਗਦੇ ਨੇ, ਭਾਵ ਉਹਨਾਂ ਦੀ ਸੈੱਲਸ ਦੀ ਡੈਥ ਹੋਣ ਲੱਗਦੀ ਆ। ਉਸ ਨੂੰ ਬੋਲਦੇ ਨੇ ਮਾਇਓਕਾਰਡੀਅਲ ਇਨਫਾਰਕਸ਼ਨ। ਸੋ ਜਦੋਂ ਸੈੱਲ ਡੈਥ ਹੁੰਦੀ ਆ ਤਾਂ ਬਹੁਤ ਜ਼ਿਆਦਾ ਦਰਦ ਹੁੰਦੀ ਆ। ਆਮ ਤੌਰ ਤੇ ਇਹ ਦਰਦ ਹੁੰਦੀ ਛਾਤੀ ਦੇ ਖੱਬੇ ਪਾਸੇ ਹੀ ਆ, ਬਟ ਇਹ ਕਈ ਵਾਰੀ ਰੈਫਰਡ ਪੇਨ ਵੀ ਹੋ ਸਕਦੀ ਆ, ਕਿਸੇ ਵੀ ਹੋਰ ਜਗ੍ਹਾ ਤੇ ਹੋ ਸਕਦੀ ਆ, ਖਾਸ ਕਰਕੇ ਸਾਡੀ ਅੱਪਰ ਬਾਡੀ 'ਚ। ਇਹ ਦਰਦ ਖੱਬੇ ਮੋਢੇ ਨੂੰ ਹੋ ਸਕਦੀ ਆ, ਖੱਬੀ ਬਾਂਹ ਨੂੰ, ਖੱਬੀ ਐਲਬੋ ਨੂੰ ਹੋ ਸਕਦੀ ਆ, ਤੁਹਾਡੇ ਜਬਾੜੇ 'ਚ ਦਰਦ ਹੋ ਸਕਦੀ ਆ, ਖੱਬੇ ਪਾਸੇ, ਸੱਜੇ ਪਾਸੇ, ਗਲੇ 'ਚ, ਤੁਹਾਡੇ ਪੇਟ ਦੇ ਆ ਉੱਪਰਲੇ ਹਿੱਸੇ 'ਚ, ਐਪੀਗੈਸਟਰੀਅਮ 'ਚ, ਈਵਨ ਛਾਤੀ ਦੇ ਸੱਜੇ ਪਾਸੇ, ਸੱਜੀ ਬਾਂਹ ਨੂੰ, ਮੋਢੇ ਨੂੰ, ਇਹਨਾਂ ਕਿਸੇ ਵੀ ਹਿੱਸੇ ਵਿੱਚ ਦਰਦ ਦੇ ਰੂਪ 'ਚ ਇਹਦੇ ਸਾਈਨ ਆ ਸਕਦੇ ਨੇ। ਔਰ ਇਹ ਦਰਦ ਕਈ ਤਰ੍ਹਾਂ ਦੀ ਹੁੰਦੀ ਆ। ਕਈ ਵਾਰ ਤੇ ਮੱਠੀ ਮੱਠੀ ਦਰਦ ਹੁੰਦੀ ਆ, ਮਰੀਜ਼ ਕਹੇਗਾ ਕਿ ਮੈਨੂੰ ਦਬਾਅ ਮਹਿਸੂਸ ਹੋ ਰਿਹਾ ਆ, ਮੈਨੂੰ ਛਾਤੀ 'ਚ ਕੰਜੈਸ਼ਨ ਜੀ, ਘੁਟਣ ਘੁਟਣ ਜੀ ਮਹਿਸੂਸ ਹੋ ਰਹੀ ਆ। ਕਈ ਵਾਰ ਇਹ ਦਰਦ ਬਹੁਤ ਤਿੱਖੀ ਤੇ ਤੇਜ਼ ਹੁੰਦੀ ਆ ਕਿ ਮਰੀਜ਼ ਦਰਦ ਦੇ ਵਿੱਚ ਕਰਾਹੁਣ ਲੱਗ ਜਾਂਦਾ ਆ।
ਹੋਰ ਇਹਦੇ ਦਰਦ ਤੋਂ ਇਲਾਵਾ ਕੀ ਚਿੰਨ੍ਹ ਹੁੰਦੇ ਆ? ਇੱਕਦਮ ਮਰੀਜ਼ ਸ਼ਿਕਾਇਤ ਕਰਦਾ ਆ, ਚੰਗਾ ਭਲਾ ਬੈਠਾ ਆ, ਇਹਦਾ ਔਨਸੈਟ ਬੜਾ ਸਡਨ ਹੁੰਦਾ ਆ। ਮਰੀਜ਼ ਸ਼ਿਕਾਇਤ ਕਰਦਾ ਆ ਕਿ ਮੇਰੇ ਬਹੁਤ ਘਬਰਾਹਟ ਹੋਣ ਲੱਗ ਪਈ ਆ, ਮੈਨੂੰ ਸਾਹ ਲੈਣ 'ਚ ਮੁਸ਼ਕਲ ਆ ਰਹੀ ਆ। ਉਹਦਾ ਸੈਂਸੋਰੀਅਮ ਆਲਟਰਡ ਹੋ ਜਾਂਦਾ ਆ, ਭਾਵ ਉਹਨੂੰ ਸੁੱਧ ਬੁੱਧ ਨਹੀਂ ਰਹਿੰਦੀ, ਉਹਨੂੰ ਪੂਰੀ ਗੱਲ ਦੀ ਸਮਝ ਨਹੀਂ ਆਉਂਦੀ। ਉਹ ਕਹਿ ਉਹ ਕਹਿੰਦਾ ਕਿ ਮੈਨੂੰ ਸਮਝ ਨਹੀਂ ਲੱਗ ਰਹੀ ਮੇਰੇ ਆਲੇ ਦੁਆਲੇ ਕੀ ਵਾਪਰ ਰਿਹਾ ਆ, ਭਾਵ ਡਿਜ਼ੀਨੈਸ, ਡਰਾਊਜ਼ੀਨੈਸ ਹੋ ਜਾਂਦੀ ਆ। ਫੇਰ ਇਹਦੇ ਹੋਰ ਕੀ ਚਿੰਨ੍ਹ ਨੇ? ਨੌਜ਼ੀਆ ਟਾਈਪ ਫੀਲਿੰਗ ਆ ਸਕਦੀ ਆ, ਇਸ ਤਰ੍ਹਾਂ ਲੱਗੇਗਾ ਕਿ ਜਿਵੇਂ ਉਲਟੀ ਆਉਣ ਪੈ ਰਹੀ ਆ, ਉਲਟੀ ਆ ਵੀ ਸਕਦੀ ਆ। ਫਿਰ ਇਸ ਤੋਂ ਇਲਾਵਾ ਕੀ ਹੋ ਸਕਦਾ ਆ? ਠੰਡੀਆਂ ਤਰੇਲੀਆਂ ਆ ਸਕਦੀਆਂ ਨੇ, ਕੋਲਡ ਸਵੈਟ ਆ ਸਕਦੇ ਨੇ, ਜਿਸ ਨੂੰ ਬੋਲਦੇ ਆ ਤਰੇਲੀ ਆਉਣਾ। ਔਰ ਇਸ ਤੋਂ ਇਲਾਵਾ ਇਹਦੇ ਕੀ ਚਿੰਨ੍ਹ ਹੋ ਸਕਦੇ ਨੇ ਕਿ ਛਾਤੀ 'ਚ ਸਾੜ ਪੈਣਾ। ਔਰ ਅਸੀਂ ਇਸ ਨੂੰ ਅਕਸਰ ਹੀ ਮਿਕਸ ਕਰ ਲੈਂਦੇ ਆ ਕਿ ਇਹਨਾਂ ਨੇ ਪਕੌੜੇ ਵਗੈਰਾ, ਕੋਈ ਤਲੀ ਚੀਜ਼ ਖਾਧੀ ਸੀ ਜਾਂ ਸਾਗ ਖਾਧਾ ਸੀ, ਉਹਦੇ ਕਰਕੇ ਸਾੜ ਪੈ ਰਿਹਾ ਹੋਣਾ ਆ। ਕੋਈ ਕਹਿੰਦਾ ਆ ਈਨੋ ਪੀ ਲਓ, ਕੋਈ ਕਹਿੰਦਾ ਆ ਲੱਸੀ ਪੀ ਲਓ, ਕੋਈ ਕਹਿੰਦਾ ਔਸਿਡ ਦਾ ਕੈਪਸੂਲ ਖਾ ਲਓ। ਔਰ ਕਈ ਵਾਰ ਲੋਕ ਤੁਰੰਤ ਕੋਈ ਐਕਸ਼ਨ ਨਹੀਂ ਲੈਂਦੇ, ਬਟ ਕੀ ਕਰਦੇ ਨੇ ਕਿ ਆਪਣੇ ਰਿਸ਼ਤੇਦਾਰਾਂ ਨੂੰ, ਜੇ ਕੋਈ ਮੁੰਡਾ ਜਾਂ ਕੋਈ ਰਿਸ਼ਤੇਦਾਰ ਹੈਲਥ ਮਹਿਕਮੇ ਚ ਆ, ਕਿਸੇ ਹਸਪੀਟਲ ਲੱਗਾ ਆ ਜਾਂ ਕੋਈ ਡਾਕਟਰ ਆ, ਫਾਰਮਾਸਿਸਟ ਆ, ਕੋਈ ਹੈਲਥ ਵਰਕਰ ਆ, ਤਾਂ ਉਹਨੂੰ ਫੋਨ ਕਰਨ ਲੱਗ ਜਾਂਦੇ ਨੇ ਕਿ ਤੇਰੇ ਅੰਕਲ ਨੂੰ ਇਸ ਤਰ੍ਹਾਂ ਹੋ ਰਿਹਾ ਆ, ਕੀ ਕਰੀਏ? ਭਾਵ ਉਹ ਸਮਾਂ ਗਵਾ ਦਿੰਦੇ ਨੇ। ਦੇਖੋ, ਜਿਵੇਂ ਇੱਕ ਆਮ ਹੀ ਬੜਾ ਕਾਮਨ ਕਲੀਸ਼ੇ ਆ, ਮੁਹਾਵਰਾ ਆ ਕਿ ਟਾਈਮ is money, ਕਿ ਟਾਈਮ ਇੰਨਾ ਕੀਮਤੀ ਆ ਕਿ ਟਾਈਮ ਹੀ ਪੈਸਾ ਆ। ਪਰ ਦਿਲ ਦੇ ਮਾਮਲੇ ਵਿੱਚ ਜਦੋਂ Heart Attack ਆ ਰਿਹਾ ਹੋਏ, time is muscle, time is heart muscle. ਜਿੰਨਾ ਤੁਸੀਂ ਸਮਾਂ ਗਵਾਈ ਜਾਓਗੇ, ਓਨਾ ਹੀ ਤੁਹਾਡਾ ਦਿਲ ਦਾ ਮਸਲ ਨਸ਼ਟ ਹੋਈ ਜਾਏਗਾ, ਭਾਵ ਇਨਫਾਰਕਟ ਵੱਡਾ ਹੋਈ ਜਾਏਗਾ, ਇਨਫਾਰਕਸ਼ਨ ਵੱਧਦੀ ਜਾਏਗੀ, ਭਾਵ ਦਿਲ ਦੇ ਸੈੱਲ ਡੈੱਡ ਹੋਈ ਜਾਣਗੇ ਔਰ ਉਹ ਪਰਮਾਨੈਂਟਲੀ ਔਰ ਇਰਰਿਵਰਸੀਬਲੀ ਡੈੱਡ ਹੁੰਦੇ ਨੇ, ਉਹ ਬਾਅਦ ਦੇ ਵਿੱਚ ਠੀਕ ਨਹੀਂ ਹੋ ਸਕਦੇ। ਹਾਂ, ਦਿਲ ਉਤੋਂ ਬਿਨਾਂ ਵੀ ਕੰਮ ਕਰ ਸਕਦਾ ਹੈ ਕੁਝ ਹਿੱਸੇ 'ਚ ਇਨਫਾਰਕਟ ਬਣਨ ਦੇ ਬਾਵਜੂਦ ਵੀ, ਬਟ ਸਮਾਂ ਨਹੀਂ ਗਵਾਉਣਾ ਚਾਹੀਦਾ। ਹੁਣ ਅਸੀਂ ਡਿਸਕਸ ਕਰ ਲਿਆ ਕਿ ਚਿੰਨ੍ਹ ਕੀ ਨੇ। ਕਾਮਨ ਸੈਟਅਪ ਕੀ ਹੁੰਦਾ ਆ? ਖਾਸ ਕਰਕੇ ਸਰਦੀਆਂ ਵਿੱਚ ਸਵੇਰ ਦੇ ਤਿੰਨ ਵਜੇ ਨੇ, ਇੱਕਦਮ ਤੁਹਾਡੇ ਘਰ ਵਿੱਚ ਕੋਈ ਮੈਂਬਰ ਜਿਹੜਾ ਪੰਤਾਲੀ ਪੰਜਾਹ ਤੋਂ ਉੱਤੇ ਆ, ਤੁਹਾਨੂੰ ਉਠਾਉਂਦਾ ਆ, ਤਾਂ ਇਸ ਤਰ੍ਹਾਂ ਦੀਆਂ ਕੰਪਲੇਂਟਸ ਕਰੇਗਾ। ਦੇਖੋ, ਸਿਰਫ ਪੰਜਾਹ ਜਾਂ ਚਾਲੀ ਪਰਸੈਂਟ ਲੋਕ ਹੀ ਖੁਸ਼ਕਿਸਮਤ ਹੁੰਦੇ ਨੇ ਜਿਹੜੇ ਇਹੋ ਜਿਹੀ ਅਵਸਥਾ ਤੋਂ ਬਾਅਦ ਹਸਪੀਟਲ ਤੱਕ ਪਹੁੰਚ ਪਾਉਂਦੇ ਨੇ। ਲਗਭਗ ਪੰਜਾਹ ਪਰਸੈਂਟ, ਪਚਵੰਜਾ ਪਰਸੈਂਟ ਦੀ ਮੌਕੇ ਤੇ ਹੀ ਡੈਥ ਹੋ ਸਕਦੀ ਆ। ਸੋ ਤੁਰੰਤ ਐਕਸ਼ਨ ਦੀ ਲੋੜ ਆ। ਸੋ ਇਸ ਕੇਸ ਦੇ ਵਿੱਚ ਜਦੋਂ ਵੀ ਤੁਹਾਡੇ ਘਰ ਵਿੱਚ ਕੋਈ ਬਲੱਡ ਪ੍ਰੈਸ਼ਰ ਦਾ ਮਰੀਜ਼ ਆ, ਕੋਈ ਓਵਰਵੇਟ ਆ ਜਾਂ ਪੰਜਾਹ ਤੋਂ ਉੱਤੇ ਆ, ਜਿਹਨੂੰ ਕੋਈ ਵੀ ਰਿਸਕ ਫੈਕਟਰ ਜਿਹਦੇ ਵਿੱਚ ਹੈਗਾ ਆ, ਜਾਂ ਜਿਹੜਾ ਨੋਨ ਆ ਮਰੀਜ਼ ਕਿ ਉਹਨੂੰ ਪ੍ਰੋਬਲਮ ਹੈਗੀ ਆ, ਤੁਸੀਂ ਕੀ ਕਰਨਾ ਆ? ਬੜਾ ਹੀ ਸੌਖਾ ਕੰਮ ਆ। ਘਰ ਦੇ ਵਿੱਚ ਪੰਜ ਛੇ ਤਰ੍ਹਾਂ ਦੀਆਂ ਦਵਾਈਆਂ ਰੱਖਣੀਆਂ ਨੇ, ਹਰ ਵਕਤ ਕੋਲ ਹੋਣੀਆਂ ਚਾਹੀਦੀਆਂ ਨੇ, ਮਰੀਜ਼ ਦੀ ਜੇਬ 'ਚ ਹੋਣੀਆਂ ਚਾਹੀਦੀਆਂ ਨੇ ਤੇ ਘਰ ਵਿੱਚ ਇੱਕ ਅੱਧੀ ਜਗ੍ਹਾ ਹੋਰ ਵੀ ਪਈਆਂ ਹੋਣੀਆਂ ਚਾਹੀਦੀਆਂ ਨੇ। ਸਭ ਤੋਂ ਪਹਿਲਾਂ ਗੱਲ ਕਰੀਏ ਟੈਬਲੇਟ ਸੋਰਬਿਟਰੇਟ। ਸੋਰਬਿਟਰੇਟ ਦੀ ਗੋਲੀ ਪੰਜਾਹ ਗੋਲੀਆਂ ਦਾ ਪੱਤਾ ਆਉਂਦਾ ਆ, ਸਸਤੀ ਹੁੰਦੀ ਆ। ਇਹ ਪੰਜ ਮਿਲੀਗ੍ਰਾਮ ਦੀ ਆਉਂਦੀ ਆ ਔਰ ਦਸ ਮਿਲੀਗ੍ਰਾਮ ਦੀ ਵੀ ਆਉਂਦੀ ਆ। ਜਦੋਂ ਹੀ ਤੁਹਾਨੂੰ ਇਦਾਂ ਦੀ ਸਥਿਤੀ ਲੱਗੇ, ਜਿਹੜੇ ਮੈਂ ਚਿੰਨ੍ਹ ਗਿਣਾਏ ਨੇ, ਘਬਰਾਹਟ, ਸਾਹ ਲੈਣ 'ਚ ਮੁਸ਼ਕਲ, ਛਾਤੀ 'ਚ ਦਰਦ, ਮੋਢੇ 'ਚ ਦਰਦ ਵਗੈਰਾ, ਤਾਂ ਫੌਰੀ ਤੌਰ ਤੇ ਪੰਜ ਮਿਲੀਗ੍ਰਾਮ ਦੀਆਂ ਦੋ ਸੋਰਬਿਟਰੇਟ ਦੀਆਂ ਗੋਲੀਆਂ ਜਾਂ ਦਸ ਮਿਲੀਗ੍ਰਾਮ ਦੀ ਇੱਕ ਗੋਲੀ ਮਰੀਜ਼ ਦੇ ਉਸੇ ਵਕਤ ਮੂੰਹ 'ਚ ਪਾ ਦਿਓ। ਉਹਨੂੰ ਕਹੋ ਕਿ ਚਿੱਥ ਕੇ ਖਾ ਲਾ। ਉਹਦੇ ਚਿੱਥ ਦੇ ਚਿੱਥ ਕੇ ਖਾਣ ਦੇ ਨਾਲ ਹੀ ਉਹ ਤਾਂ ਉਸਦੇ ਗਲੇ ਵਿੱਚੋਂ ਐਬਜ਼ੌਰਬ ਹੋ ਜਾਏਗੀ ਔਰ ਉਸ ਦੀਆਂ ਦਿਲ ਦੀਆਂ ਆਰਟਰੀਜ਼ ਨੂੰ, ਕੋਰੋਨਰੀ ਆਰਟਰੀਜ਼ ਨੂੰ ਥੋੜਾ ਫੈਲਾ ਦੇਗੀ ਔਰ ਹੋ ਸਕਦਾ ਉਸ ਨੂੰ ਇੱਕਦਮ ਰਿਲੀਫ ਮਿਲ ਜੇ। ਜੇ ਇੱਕਦਮ ਰਿਲੀਫ ਨਹੀਂ ਮਿਲਦੀ ਤਾਂ ਪੰਜ ਮਿੰਟ ਵੇਟ ਕਰਕੇ ਤੁਸੀਂ ਇੱਕ ਹੋਰ ਪੰਜ ਮਿਲੀਗ੍ਰਾਮ ਵਾਲੀ ਟੈਬਲੇਟ ਵੀ ਦੇ ਸਕਦੇ ਹੋ। ਇਹਦੇ ਨਾਲ ਕਈ ਵਾਰ ਕੀ ਹੁੰਦਾ ਹੈ ਕਿ ਨਾਲ ਹੀ ਸਿਰ 'ਚ ਦਰਦ ਸ਼ੁਰੂ ਹੋ ਜਾਂਦੀ ਆ। ਮਰੀਜ਼ ਕਹਿੰਦਾ ਕਿ ਮੇਰੀ ਛਾਤੀ ਦੀ ਦਰਦ ਤੇ ਠੀਕ ਹੋ ਗਈ ਆ, ਮੇਰਾ ਸਾਹ ਤੇ ਠੀਕ ਹੋ ਗਿਆ, ਪਰ ਮੇਰੇ ਸਿਰ 'ਚ ਦਰਦ ਹੋਣ ਲੱਗ ਗਈ ਆ। ਇਹਦੇ ਤੋਂ ਘਬਰਾਉਣਾ ਬਿਲਕੁਲ ਨਹੀਂ ਆ। ਇਹ ਸੋਰਬਿਟਰੇਟ ਦਾ ਇੱਕ ਕਾਮਨ ਸਾਈਡ ਇਫੈਕਟ ਆ। ਇਸ ਕਰਕੇ ਜੇ ਸੋਰਬਿਟਰੇਟ ਲੈਣ ਨਾਲ ਸਿਰ ਦਰਦ ਥੋੜੀ ਜਿਹੀ ਹੋਏ ਤੇ ਘਬਰਾਉਣਾ ਨਹੀਂ ਹੈ। ਦੂਸਰੇ ਨੰਬਰ ਤੇ ਕੀ ਕਰਨਾ ਆ? ਘਰ ਦੇ ਵਿੱਚ ਇੱਕ ਕਿੱਟ ਬਣਾ ਕੇ ਰੱਖਣੀ ਆ ਲੋਡਿੰਗ ਡੋਜ਼ ਦੀ। ਲੋਡਿੰਗ ਡੋਜ਼ ਉਹ ਹੁੰਦੀ ਆ ਡੋਜ਼ ਜਿਹਦੇ ਵਿੱਚ ਅਸੀਂ ਖੂਨ ਪਤਲੇ ਵਾਲੀ ਦਵਾਈ, ਬਲੱਡ ਦਾ ਕਲੌਟ ਤੋੜਨ ਵਾਲੀ ਦਵਾਈ ਔਰ ਦਿਲ ਦੇ ਮਸਲਸ ਨੂੰ ਆਕਸੀਜਨ ਦੀ ਸਪਲਾਈ ਵਧਾਉਣ ਵਾਲੀ ਦਵਾਈ ਔਰ ਦਿਲ ਦੀਆਂ ਨਾੜਾਂ ਨੂੰ ਖੁੱਲਾ ਰੱਖਣ ਵਾਲੀ ਦਵਾਈ ਦੀ ਇੱਕ ਹੈਵੀ ਡੋਜ਼ ਦੇ ਦਿੰਨੇ ਆ। ਲੋਡਿੰਗ ਡੋਜ਼ ਉਹਨੂੰ ਬੋਲਦੇ ਆ। ਉਹ ਲੋਡਿੰਗ ਡੋਜ਼ ਇਸ ਲਈ ਦਿੱਤੀ ਜਾਂਦੀ ਆ ਤਾਂ ਕਿ ਮਰੀਜ਼ ਨੂੰ ਛੇ ਸੱਤ ਘੰਟੇ ਦਾ ਟਾਈਮ ਮਿਲ ਜੇ ਕਿ ਜੇ ਵਾਕਿਆ ਉਹਦੇ ਵਿੱਚ ਅਟੈਕ ਵੀ ਆ ਰਿਹਾ ਆ ਤੇ ਤੁਸੀਂ ਕਿਸੇ ਚੰਗੇ ਹਾਰਟ ਦੇ ਇੰਸਟੀਚਿਊਟ 'ਚ, ਸੈਂਟਰ 'ਚ ਪਹੁੰਚ ਸਕੋ। ਜਿਵੇਂ ਤੇ ਪਹਿਲੇ ਨੰਬਰ ਤੇ ਦੱਸਿਆ ਕਿ ਸੋਰਬਿਟਰੇਟ ਰੱਖੋ ਘਰ ਪੰਜ ਮਿਲੀਗ੍ਰਾਮ ਵਾਲੀ ਜਾਂ ਦਸ ਮਿਲੀਗ੍ਰਾਮ ਵਾਲੀ, ਔਰ ਉਹ ਪੰਜ ਵਾਲੀਆਂ ਦੋ ਗੋਲੀਆਂ ਚਿੱਥ ਕੇ ਖਾਣੀਆਂ ਨੇ। ਉਸ ਤੋਂ ਬਾਅਦ ਕੀ ਕਰਨਾ ਆ? ਅੱਗੇ ਆ ਜਾਓ, ਟੈਬਲੇਟ ਅਟੋਰਵਾਸਟੈਟਿਨ ਤੁਸੀਂ ਰੱਖਣੀ ਆ ਅੱਸੀ ਮਿਲੀਗ੍ਰਾਮ ਵਾਲੀ ਲੋਡਿੰਗ ਡੋਜ਼ 'ਚ ਇੱਕ। ਜੇ ਤੁਹਾਡੇ ਕੋਲ ਅਵਾਸ ਚਾਲੀ ਵਾਲੀ ਆ ਤੇ ਦੋ, ਜੇ ਵੀਹ ਵਾਲੀ ਆ ਤੇ ਚਾਰ। ਭਾਵ ਅਟੋਰਵਾਸਟੈਟਨ ਜਾਂ ਟੇਬਲੇਟ ਅਵਾਸ, ਇੱਕ ਕਾਮਨ ਉਹਦਾ ਬ੍ਰਾਂਡ ਆ, ਮੈਂ ਬਿਲਕੁਲ ਬ੍ਰਾਂਡ ਨੂੰ ਪ੍ਰਮੋਟ ਨਹੀਂ ਕਰ ਰਿਹਾ। ਅਵਾਸ ਅੱਸੀ ਮਿਲੀਗ੍ਰਾਮ, ਚਾਲੀ ਵਾਲੀਆਂ ਦੋ ਔਰ ਵੀਹ ਵਾਲੀਆਂ ਚਾਰ ਹੋਣੀਆਂ ਚਾਹੀਦੀਆਂ ਨੇ। ਇਸ ਤੋਂ ਅੱਗੇ ਆ ਜਾਓ, ਟੈਬਲੇਟ ਫਲੈਵੀਡੋਨ ਐਮ ਆਰ ਪੈਂਤੀ ਐਮ ਜੀ, ਇਹ ਦੋ ਗੋਲੀਆਂ ਹੋਣੀਆਂ ਚਾਹੀਦੀਆਂ ਨੇ। ਇਹ ਵਾਲਾ ਸਾਲਟ ਕੀ ਕਰਦਾ ਆ, ਇਹ ਵਾਲੀ ਦਵਾਈ ਕੀ ਕਰਦੀ ਆ ਕਿ ਦਿਲ ਦੇ ਜਿਹੜੇ ਮਸਲ ਸੈਲਸ ਨੇ, ਉਹਨਾਂ ਨੂੰ ਆਕਸੀਜਨ ਦੀ ਡਿਲੀਵਰੀ ਨੂੰ ਥੋੜਾ ਹੋਰ ਐਫੀਸ਼ੀਐਂਟ ਕਰ ਦਿੰਦੀ ਆ, ਇੰਪਰੂਵ ਕਰ ਦਿੰਦੀ ਆ। ਸੋ ਦੋ ਗੋਲੀਆਂ, ਆਪਾਂ ਦੋ ਦੋ ਹੀ ਗੋਲੀਆਂ ਰੱਖਦੇ ਆ। ਤੁਸੀਂ ਅਵਾਸ ਚਾਲੀ ਵਾਲੀਆਂ ਦੋ ਰੱਖ ਲਓ। ਦੂਸਰੇ ਨੰਬਰ ਤੇ ਟੈਬਲੇਟ ਫਲੈਵੀਡੋਨ ਐਮ ਆਰ ਦੋ ਗੋਲੀਆਂ। ਤੀਸਰੇ ਨੰਬਰ ਤੇ ਆ ਜਾਓ, ਟੈਬਲੇਟ ਨਾਈਟ੍ਰੋਕੌਂਟਨ ਜਾਂ ਨਾਈਟ੍ਰੋਲੌਂਗ ਕੈਪਸੂਲ, ਨਾਈਟ੍ਰੋਲੌਂਗ ਆਉਂਦਾ ਆ, ਨਾਈਟ੍ਰੋਕੌਂਟਨ ਆਉਂਦੀ ਆ, ਟੈਬਲੇਟ ਐਨਜੀ ਪਲੈਟ ਆਉਂਦੀ ਆ, ਕਈ ਬ੍ਰਾਂਡ ਆਉਂਦੇ ਨੇ। ਦੋ ਪੁਆਇੰਟ ਛੇ ਔਰ ਛੇ ਪੁਆਇੰਟ ਪੰਜ ਦੀ ਹੁੰਦੀ ਆ ਉਹ ਟੈਬਲੇਟ। ਦੋ ਪੁਆਇੰਟ ਛੇ ਵਾਲੀਆਂ ਦੋ ਗੋਲੀਆਂ ਉਹ ਵੀ ਦੇਣੀਆਂ ਨੇ। ਉਹ ਗੋਲੀ ਦੀ ਸਮੱਸਿਆ ਇਹ ਆ ਕਿ ਉਹਨੂੰ ਬਾਹਰ ਕੱਢ ਕੇ ਓਪਨ ਚ ਪੈਕੇਟ 'ਚ ਨਹੀਂ ਰੱਖਿਆ ਜਾ ਸਕਦਾ, ਕਿਉਂਕਿ ਉਹ ਡੱਬੀ 'ਚ ਗੋਲੀ ਆਉਂਦੀ ਆ। ਪਿੰਕ ਕਲਰ ਦੀ ਆਮ ਤੌਰ ਤੇ ਡੱਬੀ ਹੁੰਦੀ ਆ ਤੇ ਗੋਲੀ ਵੀ ਪਿੰਕ ਕਲਰ ਦੀ ਹੁੰਦੀ ਆ। ਜਿਹੜਾ ਕੈਪਸੂਲ ਹੁੰਦਾ ਆ ਨਾਈਟ੍ਰੋਲੌਂਗ, ਉਹਦਾ ਕਲਰ ਲਾਈਟ ਬਲੂ ਤੇ ਵਾਈਟ ਹੁੰਦਾ ਆ। ਤਾਂ ਉਸ ਨੂੰ ਡੱਬੀ 'ਚ ਹੀ ਰਹਿਣ ਦੇਣਾ ਆ, ਉਸ ਦੀਆਂ ਦੋ ਗੋਲੀਆਂ ਬਾਹਰ ਕੱਢ ਕੇ ਨਹੀਂ ਰੱਖਣੀਆਂ, ਉਹ ਮੌਕੇ ਤੇ ਹੀ ਕੱਢਣੀਆਂ, ਕਿਉਂਕਿ ਉਹ ਗੋਲੀ ਐਨਵਾਇਰਮੈਂਟ ਚੋਂ ਜਲ ਵਾਸ਼ਪ ਨੂੰ ਚੂਸ ਲੈਂਦੀ ਆ ਤੇ ਖਰਾਬ ਹੋ ਜਾਂਦੀ ਆ। ਸੋ ਕੋਸ਼ਿਸ਼ ਕਰੋ ਉਹਦੀ ਡੱਬੀ ਨੂੰ ਜੇ ਤੁਸੀਂ ਇੱਕ ਦੋ ਵਾਰੀ ਖੋਲ ਲਿਆ ਆ ਤਾਂ ਥੋੜਾ ਜਿਹਾ ਉਹਦੇ ਵਿੱਚ ਕਾਟਨ ਪਾ ਦਿਓ। ਤੇ ਚੌਥੇ ਨੰਬਰ ਤੇ ਆ ਜਾਓ ਲਾਸਟ, ਤੁਸੀਂ ਉਸ ਨੂੰ ਐਸਪਰਿਨ ਦੇਣੀ ਆ, ਜਿਸ ਨੂੰ ਡਿਸਪਰਿਨ ਵੀ ਬੋਲਦੇ ਆ, ਕਿਉਂਕਿ ਐਸਪਰਿਨ ਇੱਕ ਇਹੋ ਜੀ ਦਵਾਈ ਆ ਜਿਹੜੀ ਕਿ ਐਂਟੀ ਪਲੇਟਲੈਟ ਆ, ਭਾਵ ਕਿ ਪਲੇਟਲੈਟ ਸੈੱਲ ਜਿਹੜੇ ਕਿ ਕਲੌਟ ਬਣਾਉਣ ਦਾ ਕੰਮ ਕਰਦੇ ਨੇ, ਉਹ ਕਲੌਟ ਨੂੰ ਤੋੜਨ 'ਚ ਰੋਲ ਪਲੇ ਕਰਦੀ ਆ ਜਾਂ ਕਲੌਟ ਨੂੰ ਬਣਨ ਹੀ ਨਹੀਂ ਦਿੰਦੀ। ਤਾਂ ਉਹ ਕਿੰਨੀ ਦੇਣੀ ਆ? ਤਿੰਨ ਸੌ ਮਿਲੀਗ੍ਰਾਮ। ਔਰ ਕਈ ਵਾਰ ਇਹ ਗੋਲੀ ਕੰਬੀਨੇਸ਼ਨ ਚ ਆਉਂਦੀ ਆ, ਉਹਦਾ ਨਾਮ ਆ ਟੈਬਲੇਟ ਡੀ ਪਲੈਟ A ਇੱਕ ਸੌ ਪੰਜਾਹ। ਡੀ ਪਲੈਟ A ਇੱਕ ਸੌ ਪੰਜਾਹ ਚ ਦੋ ਚੀਜ਼ਾਂ ਹੁੰਦੀਆਂ ਨੇ, ਕਲੋਪੀਡੋਗਰਲ ਪਚੱਤਰ ਮਿਲੀਗ੍ਰਾਮ ਔਰ ਐਸਪਰਿਨ ਇੱਕ ਸੌ ਪੰਜਾਹ ਮਿਲੀਗ੍ਰਾਮ। ਕਲੋਪੀਡੋਗਰਲ ਵੀ ਐਸਪਰਿਨ ਦੀ ਤਰ੍ਹਾਂ ਹੀ ਇੱਕ ਐਂਟੀ ਪਲੇਟਲੈਟ, ਐਂਟੀ ਕਲੌਟ ਗੋਲੀ ਆ, ਤੇ ਜਦੋਂ ਇਹ ਇਕੱਠੀਆਂ ਦਿੱਤੀਆਂ ਜਾਂਦੀਆਂ ਨੇ, ਜਿਵੇਂ ਮੈਂ ਤੁਹਾਨੂੰ ਕੰਬੀਨੇਸ਼ਨ ਦੱਸੀ ਟੈਬਲੇਟ ਡੀ ਪਲੈਟ A ਇੱਕ ਸੌ ਪੰਜਾਹ।
ਤਾਂ ਇਹਨਾਂ ਦਾ ਐਕਸ਼ਨ ਵੱਧ ਜਾਂਦਾ ਆ, ਦੋ ਜਮਾ ਦੋ ਪੰਜ ਹੋ ਜਾਂਦਾ ਆ ਜਦੋਂ ਇਕੱਠੀਆਂ ਦਿੱਤੀਆਂ ਜਾਂਦੀਆਂ ਨੇ। ਦੋ ਹੀ ਗੋਲੀਆਂ ਤੁਸੀਂ ਡੀ ਪਲੈਟ A ਇੱਕ ਸੌ ਪੰਜਾਹ ਦੀਆਂ ਦੇਣੀਆਂ ਨੇ। ਟੋਟਲ ਇਹ ਅੱਠ ਗੋਲੀਆਂ ਬਣ ਗਈਆਂ। ਇਹ ਬਣ ਗਈ ਤੁਹਾਡੀ ਲੋਡਿੰਗ ਡੋਜ਼। ਇਹ ਤੁਸੀਂ ਮਰੀਜ਼ ਨੂੰ ਮੂੰਹ ਰਸਤੇ ਦੇ ਦਿਓ, ਪਾਣੀ ਨਾਲ ਉਹ ਲੰਘਾ ਲੇ, ਚਾਂਸਸ ਆ ਕਿ ਤੁਹਾਡਾ ਮਰੀਜ਼ ਮੇ ਬੀ ਬਚ ਜਾਏਗਾ ਔਰ ਐਟ ਲੀਸਟ ਉਸ ਨੂੰ ਕਿਸੇ ਚੰਗੇ ਹਾਰਟ ਇੰਸਟੀਚਿਊਟ ਜਾਂ ਚੰਗੇ ਕਿਸੇ ਦਿਲ ਦੇ ਹਸਪਤਾਲ ਪਹੁੰਚਣ ਤੱਕ ਦਾ ਐਡਿਕੁਏਟ ਪੰਜ ਘੰਟੇ ਦਾ, ਚਾਰ ਘੰਟੇ ਦਾ, ਈਵਨ ਛੇ ਘੰਟੇ ਦਾ ਸਮਾਂ ਵੀ ਮਿਲ ਸਕਦਾ ਆ ਔਰ ਹੋ ਸਕਦਾ ਆ ਕਿ ਉਹ ਬਿਲਕੁਲ ਠੀਕ ਹੋ ਜੇ। ਸੋ ਇਹ ਲੋਡਿੰਗ ਡੋਜ਼ ਔਰ ਸੌਰਬਿਟਰੇਟ ਦੇ ਤੁਸੀਂ ਪੈਕਟ ਬਣਾ ਕੇ ਘਰ ਹਰ ਦਮ ਰੱਖਣੇ ਨੇ। ਜਦੋਂ ਵੀ ਮਰੀਜ਼ ਤੁਹਾਡਾ ਕਿਤੇ ਘਰੋਂ ਬਾਹਰ ਜਾਂਦਾ ਆ ਜ਼ਿਆਦਾ ਦਿਨਾਂ ਲਈ ਜਾਂ ਥੋੜੇ ਟਾਈਮ ਲਈ ਵੀ, ਤਾਂ ਉਹ ਪੈਕਟ ਨਾਲ ਲੈ ਕੇ ਜਾਏ ਜਿਹੜਾ ਕਿ ਨੋਨ ਮਰੀਜ਼ ਆ ਦਿਲ ਦਾ, ਭਾਵ ਜਿਹਦੇ ਵਿੱਚ ਪਤਾ ਆ ਕਿ ਉਹਨੂੰ ਤੇਜ਼ ਚੱਲਿਆਂ ਸਾਹ ਚੜਦਾ ਆ ਜਾਂ ਤੇਜ਼ ਚੱਲਿਆਂ ਛਾਤੀ 'ਚ ਦਰਦ ਹੁੰਦੀ ਆ, ਭਾਵ ਐਂਜਾਈਨਾ ਹੈਗਾ ਆ, ਜਾਂ ਕਿਤੇ ਵੀ ਤੁਸੀਂ ਚੱਲੇ ਹੋ ਘੁੰਮਣ ਜਾਂ ਕਿਸੇ ਰਿਸ਼ਤੇਦਾਰ ਕੋਲ ਕਿਤੇ ਵੀ ਚਾਰ ਪੰਜ ਦਿਨ ਲਈ, ਤਾਂ ਇਹ ਲੋਡਿੰਗ ਡੋਜ਼ਸ ਦੀ ਦੋ ਤਿੰਨ ਸੈੱਟ ਲੈ ਕੇ ਨਾਲ ਜਾਣੇ ਆ। ਸੋ ਇਹ ਕੁਝ ਸੀਗਾ ਜਾਣਕਾਰੀ ਕਿ Heart Attack ਕਿਉਂ ਹੁੰਦਾ ਆ, ਇਸ ਦੇ ਟਿਪੀਕਲ ਚਿੰਨ੍ਹ ਕੀ ਹੁੰਦੇ ਨੇ ਔਰ ਫੌਰੀ ਤੌਰ ਤੇ ਕੀ ਕੀਤਾ ਜਾਏ। ਮੇਰੇ ਖਿਆਲ ਵਿੱਚ ਇਹ ਵੀਡੀਓ ਕਾਫੀ ਤੁਹਾਨੂੰ ਸਹਾਇਕ ਸਾਬਤ ਹੋ ਸਕਦੀ ਆ। ਮੈਂ ਤੁਹਾਡੇ ਨਾਲ ਹਰ ਇੱਕ ਚੀਜ਼ ਦੇ ਸ਼ਾਰਟਸ ਸ਼ੇਅਰ ਕਰਤੇ ਨੇ। ਸੋ ਜੇ ਤੁਸੀਂ ਵੀਡੀਓ ਨੂੰ ਲਾਈਕ ਕੀਤਾ ਆ, ਪਸੰਦ ਕੀਤਾ ਆ, ਤਾਂ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਫਿਰ ਮਿਲਦੇ ਆ ਕਿਸੇ ਇਸੇ ਤਰ੍ਹਾਂ ਦੇ ਇੰਪੋਰਟੈਂਟ ਔਰ ਇੰਟਰਸਟਿੰਗ ਟੌਪਿਕ ਦੇ ਨਾਲ। ਸੋ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you.